ਜੇਕਰ ਬੀਤਿਆ ਹੋਇਆ ਸਮਾਂ ਤੁਹਾਨੂੰ ਅੱਜ ਵੀ ਤੰਗ ਕਰ ਰਿਹਾ ਹੈ, ਤਾਂ ਇਹੀ ਸਹੀ ਸਮਾਂ ਹੈ ਉਸ ਪਲ ਨੂੰ ਭੁਲਾਉਣ ਦਾ। ਇਕੱਲੇ ਰਹਿਣ ਦਾ ਆਨੰਦ ਮਾਣਨਾ ਸਿੱਖ ਲਵੋ, ਕਿਉਂਕਿ ਹਰ ਕੋਈ ਹਰ ਸਮੇਂ ਤੁਹਾਡੇ ਨਾਲ ਨਹੀਂ ਰਹਿ ਸਕਦਾ। ਮਤਲਬੀ ਲੋਕਾਂ ਨੂੰ ਸਿਰਫ ਫੋਨ ਦੇ ਵਿੱਚੋਂ ਹੀ ਨਹੀਂ, ਜ਼ਿੰਦਗੀ ਦੇ ਵਿੱਚੋਂ ਵੀ ਡਿਲੀਟ ਕਰ ਦੇਵੋ। ਆਪਣੇ ਘਰ ਦੇ ਅੰਦਰ ਭਾਵੇਂ ਰੱਜ ਕੇ ਰੋ ਲਵੋ, ਪਰ ਦਰਵਾਜ਼ਾ ਖੋਲ੍ਹਣ ਲੱਗੇ ਹਮੇਸ਼ਾ ਮੁਸਕਰਾਇਓ। ਅੱਜ ਦੇ ਸਮੇਂ ਦੇ ਵਿੱਚ ਜ਼ਰਾ ਸੰਭਲ ਕੇ ਤੁਰਿਓ, ਕਿਉਂਕਿ ਜਗ੍ਹਾ ਜਗ੍ਹਾ ਤੇ ਲੋਕਾਂ ਦੀ ਸੋਚ ਗਿਰੀ ਪਈ ਆ। ਜਦੋਂ ਚੁੱਪ ਰਹਿਣ ਵਾਲਾ ਇਨਸਾਨ ਚੀਕਣਾ ਸ਼ੁਰੂ ਕਰ ਦੇਵੇ, ਤਾਂ ਉਦੋਂ ਸਮਝ ਲੈਣਾ ਕਿ ਹੁਣ ਹੱਦ ਪਾਰ ਹੋ ਚੁੱਕੀ ਆ। ਵਕਤ ਤੇ ਸਾਹ ਦੌਲਤ ਨਾਲੋਂ ਵੀ ਜ਼ਿਆਦਾ ਕੀਮਤੀ ਹੁੰਦੇ ਨੇ। ਇਸ ਦੁਨੀਆ ਵਿੱਚ ਕਿਸੇ ਇਨਸਾਨ ਦੀ ਮਦਦ ਕਰਨ ਲਈ ਧਨ ਦੀ ਨਹੀਂ, ਸਗੋਂ ਚੰਗੇ ਮਨ ਦੀ ਜ਼ਰੂਰਤ ਹੁੰਦੀ ਆ। ਅੱਜ ਦੇ ਸਮੇਂ ਵਿੱਚ ਲੋਕ ਪੂਰਾ ਭਰੋਸਾ ਜਿੱਤ ਕੇ ਫਿਰ ਪਤਾ ਨਹੀਂ ਕਿਉਂ ਮਨ ਤੋੜ ਦਿੰਦੇ ਨੇ। ਕੁਝ ਲੋਕਾਂ ਦੇ ਸੀਨੇ ਵਿੱਚ ਦਿਲ ਦੀ ਜਗ੍ਹਾ ਤੇ ਕੈਲਕੂਲੇਟਰ ਹੁੰਦਾ ਹੈ। ਉਹ ਹੱਥ ਮਿਲਾਉਣ ਤੋਂ ਪਹਿਲਾਂ ਹਿਸਾਬ ਕਿਤਾਬ ਲਾ ਲੈਂਦੇ ਨੇ ਕਿ ਮੈਨੂੰ ਇਸ ਤੋਂ ਕਿੰਨਾ ਕੁ ਫਾਇਦਾ ਹੋਣ ਵਾਲਾ ਹੈ ਜਾਂ ਨੁਕਸਾਨ। ਇਸ ਸੰਸਾਰ ਦੇ ਵਿੱਚ ਸ਼ਰੀਫ ਬਣਨ ਦੇ ਨਾਲ ਕੰਮ ਨਹੀਂ ਚੱਲਦਾ। ਤੁਸੀਂ ਜਿੰਨਾ ਦਬਦੇ ਹੋ, ਲੋਕ ਤੁਹਾਨੂੰ ਉਨਾ ਹੀ ਦਬਾਉਂਦੇ ਨੇ। ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਵਿੱਚ ਹੈ ਤੇ ਇਸ ਨੂੰ ਬਿਹਤਰ ਬਣਾਉਣ ਦੇ ਲਈ ਕਦੇ ਕਿਸੇ ਤੋਂ ਉਮੀਦ ਨਾ ਕਰਿਓ। ਕਈ ਵਾਰ ਸਾਨੂੰ ਕਿਸੇ ਦੀ ਹਕੀਕਤ ਦਾ ਪਤਾ ਹੁੰਦਾ ਹੈ, ਪਰ ਅਸੀਂ ਉਸ ਸਮੇਂ ਜਾਣਬੁੱਝ ਕੇ ਚੁੱਪ ਰਹਿੰਦੇ ਹਾਂ। ਸਮਝਦਾਰ ਇਨਸਾਨ ਦਾ ਦਿਮਾਗ ਚੱਲਦਾ ਹੈ ਤੇ ਨਾ ਸਮਝ ਇਨਸਾਨ ਦੀ ਜ਼ੁਬਾਨ ਚੱਲਦੀ ਹੈ। ਜਿਹੜਾ ਇਨਸਾਨ ਕਿਸੇ ਦੀ ਵੀ ਨਿਗਾਹ ਦੇ ਵਿੱਚ ਬੁਰਾ ਨਹੀਂ ਹੈ, ਤਾਂ ਇੱਥੇ ਇਹ ਸਮਝ ਜਾਇਓ ਕਿ ਉਹ ਬਹੁਤ ਚਲਾਕ ਆ ਤੇ ਕਿਸੇ ਦਾ ਸਕਾ ਨਹੀਂ ਆ। ਤੁਹਾਡਾ ਸਭ ਤੋਂ ਕੀਮਤੀ ਚੀਜ਼ ਤੁਹਾਡਾ ਸਮਾਂ ਹੈ, ਜਿਸ ਨੂੰ ਵੀ ਦੇ ਰਹੇ ਹੋ ਬਹੁਤ ਸੋਚ ਸਮਝ ਕੇ ਦਵੋ। ਇਹ ਚੀਜ਼ ਅਸੀਂ ਦੇਖਣ 'ਚ ਆਮ ਦੇਖੀ ਆ ਕਿ ਜਿਹੜਾ ਸੱਚਾ ਤੇ ਸਿੱਧਾ ਇਨਸਾਨ ਹੁੰਦਾ ਹੈ, ਉਸ ਦੀ ਇੱਜ਼ਤ ਕੋਈ ਵੀ ਨਹੀਂ ਕਰਦਾ, ਤੇ ਜਿਹੜਾ ਬੰਦਾ ਝੂਠ ਬੋਲਦਾ ਹੈ, ਬੇਈਮਾਨੀ ਕਰਦਾ ਹੈ, ਉਹ ਸਭ ਨੂੰ ਚੰਗਾ ਹੀ ਲੱਗਦਾ ਹੈ। ਇਮਾਨਦਾਰੀ ਨਾਲ ਰਿਸ਼ਤੇ ਨਿਭਾਉਣ ਵਾਲੇ ਲੋਕ ਅਕਸਰ ਹੀ ਟੁੱਟ ਜਾਇਆ ਕਰਦੇ ਨੇ। ਕਿਸੇ ਦੇ ਲਈ ਸਮਰਪਣ ਕਰਨਾ ਮੁਸ਼ਕਲ ਨਹੀਂ ਹੁੰਦਾ, ਤੇ ਮੁਸ਼ਕਲ ਹੁੰਦਾ ਹੈ ਉਸ ਵਿਅਕਤੀ ਨੂੰ ਲੱਭਣਾ ਜਿਹੜਾ ਤੁਹਾਡੇ ਸਮਰਪਣ ਦੀ ਇੱਜ਼ਤ ਤੇ ਕਦਰ ਕਰੇ। ਦੂਜਿਆਂ ਦੀਆਂ ਗਲਤੀਆਂ ਸਭ ਨੂੰ ਦਿਖ ਜਾਂਦੀਆਂ ਨੇ, ਤੇ ਗੱਲ ਜਦੋਂ ਆਪਣੇ ਤੇ ਆਉਂਦੀ ਆ ਤਾਂ ਲੋਕ ਅੰਨ੍ਹੇ ਹੋ ਜਾਂਦੇ ਨੇ। ਥੋੜ੍ਹਾ ਜਿਹਾ ਧੀਰਜ ਰੱਖੋ, ਦੁੱਖ ਤੋਂ ਬਾਅਦ ਸੁੱਖ ਦਾ ਸਮਾਂ ਜ਼ਰੂਰ ਆਉਂਦਾ ਹੈ। ਜ਼ਮਾਨੇ ਦੀ ਪਰਵਾਹ ਨਾ ਕਰੋ, ਕਿਉਂਕਿ ਇਸ ਦੀ ਤਾਂ ਆਦਤ ਹੈ ਬੇਵਜ੍ਹਾ ਸਤਾਉਣ ਦੀ। ਚਾਅ ਅਤੇ ਚਰਿੱਤਰ ਜਦੋਂ ਵੀ ਡਿੱਗਦੇ ਨੇ ਤਾਂ ਫਿਰ ਦਾਗ ਹੀ ਲਗਾਉਂਦੇ ਨੇ। ਇੱਕ ਬੁੱਧੀਮਾਨ ਵਿਅਕਤੀ ਦੀ ਪਹਿਚਾਣ ਇਹ ਆ ਵੀ ਉਹਦੇ ਵਿੱਚ ਕੋਈ ਹੰਕਾਰ ਨਹੀਂ ਹੁੰਦਾ। ਕਿਸੇ ਲਈ ਨਿਯਮ ਬਣਾਉਣ ਤੋਂ ਪਹਿਲਾਂ ਖੁਦ ਨੂੰ ਉਹਨਾਂ ਨਿਯਮਾਂ ਉੱਤੇ ਚੱਲਣਾ ਬਹੁਤ ਜ਼ਰੂਰੀ ਹੁੰਦਾ ਹੈ। ਗਿਰਗਟ ਤਾਂ ਐਵੇਂ ਹੀ ਬਦਨਾਮ ਆ, ਕਿਉਂਕਿ ਇਨਸਾਨ ਤੋਂ ਜ਼ਿਆਦਾ ਕੋਈ ਵੀ ਰੰਗ ਨਹੀਂ ਬਦਲਦਾ। ਜਿਹੜਾ ਇਨਸਾਨ ਬੁੱਧੀ ਨੂੰ ਛੱਡ ਕੇ ਭਾਵਨਾਵਾਂ ਵਿੱਚ ਵਹਿ ਜਾਂਦਾ ਹੈ, ਉਸ ਇਨਸਾਨ ਨੂੰ ਹਰ ਕੋਈ ਮੂਰਖ ਬਣਾ ਦਿੰਦਾ ਹੈ। ਚੰਗਾ ਹੀ ਹੁੰਦਾ ਹੈ ਜਦੋਂ ਕੋਈ ਇਨਸਾਨ ਸਾਡੀ ਜ਼ਿੰਦਗੀ ਵਿੱਚ ਬਦਲ ਜਾਂਦਾ ਹੈ, ਕਿਉਂਕਿ ਇਸ ਨਾਲ ਉਸ ਇਨਸਾਨ ਦਾ ਅਸਲੀ ਚਿਹਰਾ ਸਾਡੇ ਸਾਹਮਣੇ ਆ ਜਾਂਦਾ ਹੈ ਤੇ ਅਸੀਂ ਵੀ ਥੋੜ੍ਹਾ ਜਿਹਾ ਸੰਭਲ ਜਾਂਦੇ ਹਾਂ। ਅਹਿਸਾਸ ਬਦਲ ਜਾਂਦੇ ਨੇ, ਕਿਉਂਕਿ ਨਹੀਂ ਤਾਂ ਮੁਹੱਬਤ ਅਤੇ ਨਫ਼ਰਤ ਇੱਕ ਹੀ ਦਿਲ ਨਾਲ ਹੁੰਦੀ ਹੈ। ਜਿਹੜਾ ਇਨਸਾਨ ਨੀਂਦ ਅਤੇ ਨਿੰਦਿਆ ਦੇ ਉੱਪਰ ਜਿੱਤ ਪਾ ਲੈਂਦਾ ਹੈ, ਉਸ ਇਨਸਾਨ ਨੂੰ ਅੱਗੇ ਵਧਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਜਦੋਂ ਕੋਈ ਆਪਣਾ ਬੇਗਾਨਿਆਂ ਜਿਹਾ ਵਰਤਾਵ ਕਰਨ ਲੱਗ ਜਾਵੇ ਤਾਂ ਉਹ ਫਿਰ ਆਪਣਾ ਆਪਣਾ ਨਹੀਂ ਲੱਗਦਾ। ਦੁਨੀਆ ਦਾ ਨਜ਼ਰੀਆ ਬਦਲ ਰਿਹਾ ਹੈ। ਜਿਹੜੇ ਲੋਕ ਅਕਸਰ ਝੂਠ ਬੋਲਦੇ ਰਹਿੰਦੇ ਨੇ, ਉਹਨਾਂ ਦੇ ਰਿਸ਼ਤੇ ਟਿਕੇ ਰਹਿੰਦੇ ਨੇ ਤੇ ਜਿਹੜੇ ਲੋਕ ਸੱਚ ਬੋਲਦੇ ਨੇ, ਉਹਨਾਂ ਦੇ ਰਿਸ਼ਤੇ ਟੁੱਟ ਜਾਂਦੇ ਨੇ। ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਜ਼ਿੰਦਗੀ ਵਿੱਚ ਪੈਸੇ ਤੋਂ ਬਿਨਾਂ ਵੀ ਕੁਝ ਨਹੀਂ ਹੁੰਦਾ। ਲੋਕ ਜਿਉਂਦੇ ਇਨਸਾਨ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੇ, ਪਰ ਮਰਨ ਤੋਂ ਬਾਅਦ ਉਹਨੂੰ ਹਿਲਾ ਹਿਲਾ ਕੇ ਪੁੱਛਦੇ ਨੇ ਕਿ ਤੂੰ ਕੁਝ ਬੋਲਦਾ ਕਿਉਂ ਨਹੀਂ। ਜ਼ਿੰਦਗੀ ਕੰਡਿਆਂ ਦਾ ਸਫ਼ਰ ਹੈ ਤੇ ਹੌਸਲਾ ਇਹਦੀ ਪਹਿਚਾਣ ਹੈ। ਰਸਤਿਆਂ ਉੱਪਰ ਤਾਂ ਸਾਰੇ ਹੀ ਚੱਲਦੇ ਨੇ, ਪਰ ਜਿਹੜਾ ਰਸਤਾ ਬਣਾਵੇ ਉਹੀ ਇਨਸਾਨ ਹੈ। ਕਰਜ਼ ਤਾਂ ਉਤਾਰਿਆ ਜਾ ਸਕਦਾ ਹੈ, ਪਰ ਅਹਿਸਾਨ ਕਦੇ ਨਹੀਂ ਉਤਾਰ ਸਕਦੇ। ਉਹਨਾਂ ਨਾਲ ਤਾਂ ਲੜਿਆ ਜਾ ਸਕਦਾ ਹੈ ਜਿਹੜੇ ਸ਼ਰੇਆਮ ਦੁਸ਼ਮਣੀ ਨਿਭਾਉਂਦੇ ਨੇ, ਪਰ ਉਹਨਾਂ ਦਾ ਕੀ ਕਰੀਏ ਜਿਹੜੇ ਗੁੱਝੀਆਂ ਚਲਾਉਂਦੇ ਨੇ। ਤੁਹਾਡੇ ਵਿੱਚ ਕਿੰਨਾ ਵੀ ਹੁਨਰ ਕਿਉਂ ਨਾ ਹੋਵੇ, ਪਰ ਮਿਹਨਤ ਤੇ ਕੋਸ਼ਿਸ਼ ਤੋਂ ਬਿਨਾਂ ਸਭ ਬੇਕਾਰ ਹੈ। ਘਰ ਤੋਂ ਗੁਰਦੁਆਰੇ ਜਾਣ ਦੀ ਵਿਹਲ ਨਹੀਂ ਹੈ ਤੇ ਇਨਸਾਨ ਸ਼ਮਸ਼ਾਨ ਤੋਂ ਸਿੱਧਾ ਸਵਰਗ 'ਚ ਜਾਣਾ ਚਾਹੁੰਦਾ ਹੈ। ਜੇਕਰ ਕੋਈ ਅਣਦੇਖਿਆ ਕਰਦਾ ਹੈ, ਉਹਨੂੰ ਕਰਨ ਦਿਓ, ਕਿਉਂਕਿ ਵਕਤ ਸਭ ਦਾ ਆਉਂਦਾ ਹੈ। ਜਿਸ ਇਨਸਾਨ ਨੇ ਕਦੇ ਮੁਸ਼ਕਲ ਵਕਤ ਨਹੀਂ ਦੇਖਿਆ, ਤਾਂ ਉਸ ਇਨਸਾਨ ਨੂੰ ਆਪਣੀ ਤਾਕਤ ਦਾ ਅਹਿਸਾਸ ਕਦੇ ਨਹੀਂ ਹੋਵੇਗਾ। ਜਦੋਂ ਤੱਕ ਕਿਸੇ ਗੱਲ ਬਾਰੇ ਸਾਨੂੰ ਪੂਰੀ ਤਰ੍ਹਾਂ ਜਾਣਕਾਰੀ ਨਾ ਹੋਵੇ, ਤਾਂ ਉਦੋਂ ਸਾਨੂੰ ਚੁੱਪ ਰਹਿਣਾ ਚਾਹੀਦਾ ਹੈ। ਜੇਕਰ ਵਰਤਮਾਨ ਸਮੇਂ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਤਾਂ ਪਾਸਟ ਸਮੇਂ ਦਾ ਪਛਤਾਵਾ ਤੇ ਭਵਿੱਖ ਦੀ ਚਿੰਤਾ ਛੱਡ ਦਿਓ। ਕਿਸੇ ਚੰਗੀ ਜਗ੍ਹਾ ਦੀ ਭਾਲ ਕਰਨ ਨਾਲੋਂ ਜ਼ਰੂਰੀ ਆ ਕਿ ਉਸ ਜਗ੍ਹਾ ਨੂੰ ਹੀ ਚੰਗੀ ਬਣਾ ਲਵੋ ਜਿੱਥੇ ਤੁਸੀਂ ਰਹਿੰਦੇ ਹੋ।